ਹਰਮਨ, ਉਹ ਤਾਂ ਬਾਹਲੇ ਘੈਂਟ ਸੂਟ ਲਿਆਂਦੇ ਆ, ਵੇਖਣ ਵਾਲੇ ਕੀ ਆਖਦੇ, ਐਡੇ ਸੋਹਣੇ।
ਮਮਾ, ਉਹ ਖੋਲ ਖੋਲ ਕੇ ਥੱਕ ਚੁੱਕੇ ਆ ਤੇ ਹੁਣ ਜਿਹੜਾ ਯਾਰ ਇੰਨਾ ਖਜ਼ਾਨਾ ਤੁਸੀਂ ਕਿੱਧਰੋਂ ਕੱਢ ਕੇ ਲੈ ਆ ਰਹੇ ਹੋ?
ਰੇਂਜ ਵੀ ਠੀਕ ਹੋਵੇ ਤੇ ਵੇਖਣ ਨੂੰ ਵੀ ਸੋਹਣਾ ਲੱਗੇ, ਮਹਿੰਗਾ ਲੱਗੇ।
ਇਹਦੇ ਸ- ਪਾ ਕੇ ਸੰਤਰਾ ਹੀ ਬਣ ਜਾਣਾ। ਭੂਆ ਦੂਰੋਂ ਹੀ ਚਮਕਿਆ ਕਰਨਾ, ਲਾਈਟ ਦੀ ਲੋੜ ਹੀ ਨਹੀਂ ਪਿਆ ਕਰਨੀ। ਆਵੇ ਮੰਮਾ, ਸੋਹਣਾ ਆਹ ਸੋਹਣਾ ਲੱਗਾ ਮੈਨੂੰ ਵੀ, ਰੰਗ ਵੀ ਸੋਹਣਾ ਹੈ। ਇਹ ਤਾਂ ਮਾਮਾ ਬਾਹਲਾ ਚਮਕੀਲਾ ਜਿਹਾ ਹੈ, ਬਾਹਲਾ ਲਾਈਟ ਜਿਹਾ ਹੈ ਹਨਾ। ਆ ਵੀ ਵਧੀਆ ਵੈਸੇ। ਇਹ ਲਹਿੰਗਾ ਜੇ।
ਹਾਂਜੀ, ਉਹ ਸ਼ਰਾਰਾ ਲਹਿੰਗਾ ਸਾਰਾ।
ਲੈ ਭੂਆ ਸਾਡੀ ਤਾਂ ਗੂੜੇ ਰੰਗ ਪਾਉਂਦੀ ਆ।
ਆ ਦੁਪੱਟਾ ਨਾ ਵੇਖਦੇ ਆ ਇਹ ਰੇਂਜ ਬਾਹਰ।
ਤੁਹਾਡੀ ਤਾਂ ਨਹੀਂ ਅੱਖ ਇਹਦੇ ਤੇ? ਬੜਾ ਸੋਹਣਾ ਸੂਟ ਆ ਯਾਰ, ਆਹ ਸੋਹਣਾ ਆ, ਕਢਾਈ ਸਾਰੇ ਤੇ।
ਕਢਾਈ ਬੜੀ ਸੋਹਣੀ ਆ, ਰੰਗ ਵੀ ਬਹੁਤ ਸੋਹਣਾ। ਲੈ ਆ, ਉਦੋਂ ਵੀ ਸੋਹਣਾ।
ਆ ਵੀ ਬਹੁਤ ਸੋਹਣਾ ਹੈ ਹਨਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਕਿੱਥੇ ਚੱਲੇ? ਲੈ ਆਓ ਜਲਦੀ।
ਲੈ ਆਵਾਂ।
ਲਓ ਜੀ, ਮੰਮੀ ਚੱਲ- ਚੱਲੇ ਆ ਭੂਆ ਜੀ ਨੂੰ ਸੱਦਣ, ਫੇਰ ਆਪਾਂ ਲੈਣ ਚੱਲਦੇ ਆ ਸੋਹਣੇ ਸੋਹਣੇ ਸੂਟ, ਹੈਵੀ ਹੈਵੀ ਸੂਟ ਪਾ ਕੇ ਬੁਟੀਕਾਂ ਦੇ। ਪਰ ਆਪਾਂ ਬੁਟੀਕ ਤੋਂ ਨਹੀਂ ਲੈਣੀ, ਦੁਕਾਨ ਤੋਂ ਲਵਾਂਗੇ। ਸਸਤੇ ਤੇ ਸੋਹਣੇ ਜੇ ਸੂਟ ਲਵਾਂਗੇ, ਨਾਲੇ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ। ਉਹ ਲਓ ਜੀ, ਗੇਟ ਤੋਂ ਮੈਨੂੰ ਪੁੱਛਿਆ ਹੀ ਨਹੀਂ, ਮੈਨੂੰ ਬੁਲਾਇਆ ਹੀ ਨਹੀਂ ਕਿਸੇ ਨੇ। ਕੀ ਧਰਿਆ ਸੀ?
ਦਾਲ ਮੋਠਾਂ ਮੋਠਾਂ ਦੀ।
ਕੋਈ ਚਾਹ ਪਾਣੀ ਨਹੀਂ ਪੁੱਛਣਾ?
ਚੱਲ ਆ ਜਾਓ, ਚਾਹ ਪਿਆਵਾਂ ਪਹਿਲਾਂ ਕਿ ਦੁੱਧ ਪੀਣਾ, ਦੱਸ।
ਨਹੀਂ ਆ ਨਹੀਂ ਭੂਆ, ਲੇਟ ਹੋ ਜਾਣਾ, ਚੱਲੀ ਆਪਾਂ ਫਿਰ।
ਚੱਲ ਆ ਗਏ ਹੁਣ।
ਇਹ ਕੀ ਬਣ ਰਿਹਾ ਭੂਆ ਇੱਧਰ ਹੈ? ਕਿਹੜੀ? ਲਓ ਜੀ, ਇਹ ਭੂਆ ਦਾ ਸ਼ਹਿਰੀ ਚੁੱਲ੍ਹਾ ਇੱਥੇ ਰੱਖ। ਭੂ ਭੂਆ ਕਿਤੇ ਕੀ ਘੱਟ ਆ? ਭੂਆ ਬ੍ਰਾਂਡ ਵੱਡੇ ਰੱਖਿਆ ਹੈ। ਭੂਆ ਐਲਵੀ ਦੇ ਪਰਸ ਲੈਂਦੀ ਆ, ਚੜਾਈ ਭੂਆ ਦੀ।
ਭੂਆ ਦੀ ਕੁੜੀ ਬਾਹਰ ਆ ਹੈ।
ਹਾਂ, ਇਹ ਲੱਭੂ ਲੈ ਕੇ ਆਈ ਲਾਪਰੀ ਦਾ, ਇਹ ਰੀਜਨਲ ਜੇ ਹੈ, ਇਹ ਕੈਨੇਡਾ। हाँ जी, कैसे हो? सेहत ठीक ठाक है? ये हमारी बुआ थोड़ा थोड़ा शर्माती है, ये छोटी बुआ है। ਮੈਂ ਭੂਆ ਪੁੱਛ ਰਹੀ ਆਪਾਂ ਜਾ ਕੀ ਕਰਨ ਰਹੇ। ਭੂਆ ਨੂੰ ਹਾਲੇ ਪਤਾ ਨਹੀਂ ਆਪਾਂ ਚੱਲੇ ਕੀ ਕਰਨਾ। ਭੂਆ ਨੂੰ ਫੋਨ ਕਰਤਾ ਕਿ ਭੂਆ ਤਿਆਰ ਹੋ ਜਾ, ਰੈਡੀ ਸਟੈਡੀ ਹੋ ਜਾ ਕਿ ਆਪਾਂ ਜਾਣਾ।
ਵੀ ਸਮੋਸੇ ਖਵਾ ਕੇ ਲਿਆਉਣੇ ਆ।
ਸਮੋਸੇ ਇੱਥੇ ਭੂਆ ਨਿੱਕੀ ਬੱਚੀ ਹੈ ਜਿਹੜੀ ਸਮੋਸੇ ਨਾ ਮੰਨ ਜੋ। ਨਨਾਣ ਵਾਸਤੇ ਭੂਆ ਸੂਟ ਲੈ ਕੇ ਆਉਣਾ ਤੇਰਾ ਸੋਹਣਾ ਆ, ਠੀਕ ਆ? ਠੀਕ ਆ।
ਨਹੀਂ, ਤੁਸੀਂ ਮੈਨੂੰ ਆਹ ਕਿਉਂ ਝੂਠ ਮਾਰ ਕੇ ਲਿਆਏ?
ਅੱਜ ਕੱਲ ਝੂਠਾ ਬਿਨਾ ਕੰਮ ਨਹੀਂ ਨਾ ਚੱਲਦਾ।
ਨਹੀਂ, ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ।
ਭੂਆ ਹੀ ਸੋਚਿਆ ਸੀ ਕਿ ਅੱਜ ਭੂਆ ਨੂੰ ਸਰਪ੍ਰਾਈਜ਼ ਹੀ ਦੇਣਾ ਆ, ਬਸ ਸਿੱਧਾ ਦੱਸਣਾ ਨਹੀਂ।
ਭੂਆ ਤਾਂ ਆਹੀ ਆਂਦੇ ਆਂਦੇ ਵੀ ਅੱਜ ਦੱਸਿਆ ਨਹੀਂ ਫੁੱਫੜਾਂ ਨੇ, ਤੈਨੂੰ ਪਤਾ ਹੋਊਗਾ ਭੂਆ ਨਹੀਂ। ਮੈਂ ਕਿਹਾ ਨਹੀਂ ਪਤਾ।
ਭੂਆ ਨੂੰ ਪਤਾ ਨਹੀਂ ਜਾਣਾ ਕਿੱਥੇ ਹੈ। ਹੁਣ ਤੇ ਭੱਜੇ ਜਾਂਦੇ ਸੂਟਾਂ ਵੱਲ ਨੂੰ। ਟਰਨ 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 ਪਹੁੰਚ ਚੁੱਕੇ ਆ ਜੀ। ਸੂਟ ਹੀ ਸੂਟ, ਸੂਟ ਹੀ ਸੂਟ, ਸੂਟ ਹੀ ਸੂਟ। ਚੱਕੋ ਜੀ, ਚੱਕੋ ਜੀ।
ਅੱਜ ਜੀਰੇ ਤੋਂ ਆਏ ਹੋਏ ਸੀ।
ਲਓ ਜੀ, ਬਿਊਟੀਫੁਲ ਭੂਆ, ਬਹੁਤ ਸੂਟ ਕਰੂਗਾ ਤੁਹਾਨੂੰ ਇਹ। ਆਹ ਸੋਹਣਾ ਸੂਟ ਆ।
ਆਹ ਦੁਪੱਟਾ ਨਾ ਵੇਖਦੇ ਆ।
ਤੁਹਾਡੀ ਤਾਂ ਨਹੀਂ ਅੱਖ ਇਹਦੇ ਤੇ? ਭੂਆ, ਜਿਹੜਾ ਮੰਮੀ ਨੂੰ ਪਸੰਦ ਆਇਆ ਨਾ, ਤੂੰ ਕਹਿੰਦਾ ਇਹ ਮੈਨੂੰ ਪਸੰਦ ਆ, ਠੀਕ ਹੈ? ਆਪਾਂ ਲੈਣ ਨਹੀਂ ਦੇਣਾ ਮੰਮੀ ਨੂੰ ਅੱਜ। ਮੰਮੀ ਆਇਆ ਪਸੰਦ?
ਆਈ ਜਾਂਦੇ ਅਜੇ ਵਿਖਾਉਂਦੇ ਆ ਜਿੰਨੇ ਕੁ ਸਾਨੂੰ ਉਹਨੇ ਤਾਂ ਆਈ ਜਾਂਦੇ ਪਸੰਦ।
ਠੀਕ ਹੈ ਜੀ, ਵੇਖੋ ਜੀ ਵੇ।
ਤੂੰ ਵੇ ਦੱਸ ਵੀ ਕਿੰਨੇ ਕੁ ਲੈ ਕੇ ਦੇਣੇ।
ਨਹੀਂ ਟੀ ਬ੍ਰੇਕ ਹੋ ਚੁੱਕੀ ਹੈ ਇੱਧਰ
ਸਾਰੇ ਪਾਸੇ ਖਿਲਰ ਜਾਣਾ ਮਾਲ, ਪਤਾ ਨਹੀਂ
ਉਹ ਆਂਦੇ ਪਹਿਲਾਂ ਪੀਓ ਤੇ ਫਿਰ ਕਾਇਮ ਜੇ ਹੋ ਕੇ ਫੇਰ ਸੂਟ ਕਢਾਓ ਵੱਧ ਤੋਂ ਵੱਧ।
ਸੂਟ ਦੇ। ਅੱਛਾ, ਕੈਮ ਭੂਆ ਨੂੰ ਹੋਣਾ ਚਾਹੀਦਾ, ਤੁਹਾਨੂੰ ਨਹੀਂ। ਹੋਰ ਠੀਕ ਠਾਕ ਜੇ?
ਹਾਂਜੀ ਹਾਂਜੀ, ਵਧੀਆ ਵਧੀਆ।
ਗੁੱਡ। ਨਹੀਂ ਨਹੀਂ ਵੀਰੇ, ਸਿਰਫ ਭੂਆ ਵਾਸਤੇ।
ਨਹੀਂ ਨਹੀਂ, ਮੈਂ ਵੀ ਨਾਲ ਹੀ ਆ।
ਠੀਕ ਆ, ਅਗਲਾ ਸੂਟ ਕਰੋ ਚੈੱਕ। ਇਹ ਇਹ ਕਿਹੜਾ ਕਲਰ ਜੇ?
ਇਹ ਕਿਹੜਾ ਕਲਰ ਆ?
ਲਾਈਟ ਪੀਚ ਹੀ ਹੈ ਕਲਰ, ਲਾਈਟ ਪੀਚ ਆ, ਲਾਈਟ ਸੀ ਗ੍ਰੀਨ
ਲੈ ਭੂਆ ਸਾਡੀ ਤਾਂ ਗੂੜੇ ਰੰਗ ਪਾਉਂਦੀ ਆ, ਫਰੋਜੀ।
ਆ, ਥੋੜੀ ਜਿਹੀ ਲਾਈਟ ਜਾਂ ਬਾਟਮ ਤੇ ਵਰਕ ਮਿਲਿਆ ਬਾਜੂ ਤੇ ਜੀ।
ਨਹੀਂ ਆ ਤੇ ਬਾਹਲਾ ਹੋ ਗਿਆ ਹਨਾ। ਤੁਹਾਨੂੰ ਵਿਚਾਰੇ ਤਹਿ ਲਾਉਣ ਵਾਲੇ। ਕਰੋ ਪੇਸ਼।
ਵੀਰੇ ਗ੍ਰੇ ਕਲਰ।
ਲੈ ਵੀ ਭੂਆ ਚੱਕ, ਗ੍ਰੇ ਪਾ ਕੇ ਗ੍ਰੇਪ ਸਰਗੀ। ਕਿਵੇਂ ਲੱਗਾ ਮੰਮਾ? ਠੀਕ ਹੈ।
ਠੀਕ ਆ।
ਹਾਂ, ਠੀਕ ਹੈ ਨਾ।
ਆ ਭੂਆ ਭੂਆ ਸ਼ਰਾਰਾ ਬਣਾਈਏ।
ਹਾਂ,
ਓਏ ਆਓ ਚੱਕ ਲਓ ਜੀ।
ਭੂਆ ਜੱਟ ਪੱਟ ਕਰੂ।
ਫੁੱਫੜ ਫੁੱਫੜ ਨੇ ਕਹਿਣਾ ਚੰਗਾ ਤੁਸੀਂ ਗਏ ਭੂਆ ਨੂੰ ਸ਼ਰਾ ਸ਼ਰਾਰਾ ਬਣਾ ਕੇ ਲਿਆ। ਨਹੀਂ, ਨੈਕਸਟ ਨੈਕਸਟ ਵਨ। ਇਹ ਸੂ ਇਹ ਤੇ ਸੂਟ ਹੈ ਨਾ,
ਹਾਂ ਤਾਂ ਵੀਰੇ ਬ੍ਰਾਈਟ ਹੈ ਨਾ ਥੋੜਾ ਜਿਹਾ ਹੈ।
ਹਾਂ, ਇਹ ਖੋਲ ਕੇ।
ਕਲਰ ਹੈਗੇ ਦੀਦੀ, ਕਲਰ ਹੈਗੇ
ਬਾਲਾ ਲਾਈਟ ਜਿਹਾ ਹੈ ਹਨਾ।
ਪਿਆਰ ਯਾਰ, ਸ਼ੋਕ ਭਾਈ ਆ ਸੋਹਣਾ ਪੀਸ ਹੈ ਨਾ, ਲਾਈਟ ਡਾਰਕ ਆ ਸੋਹਣਾ ਪੀਸ ਹੈ।
ਨਹੀਂ ਨਹੀਂ ਮਮਾ,
ਆਪਾਂ ਕਹਿੰਦੇ ਸਾਈਡ ਤੇ ਰੱਖਣੇ ਚੁਆਇਸ।
ਨਹੀਂ ਭਾਈ। ਦੀਦੀ ਜੀ ਦੇਖੀਏ,
ਆਹ ਸਲਵਾਰ ਤੇ ਆ।
ਹਾਂਜੀ ਹਾਂਜੀ
ਆ ਵੀ ਵਧੀਆ ਵੈਸੇ ਕਿ ਨਹੀਂ
ਪਹੁੰਚ
ਵੇਖੋ ਭਾਬੀ ਜੀ।
ਭੂਆ?
ਪਹੁੰਚ ਹੂੰ।
ਹੈ ਨਹੀਂ, ਫੇਸ ਤੋਂ ਅਲੱਗ ਨਹੀਂ।
ਨਹੀਂ, ਗਲੇ ਗਲੇ ਦੀ ਨਹੀਂ।
ਨਹੀਂ ਨਹੀਂ ਪਸੰਦ ਆਇਆ। ਬਸ ਫੇਸ ਵੇਖ ਲਿਆ ਕਰੋ ਤੁਸੀਂ ਭੂਆ।
ਕੋਈ ਗੱਲ ਨਹੀਂ
ਨੋ, ਨੈਕਸਟ ਵਨ
ਹਾਂ, ਇਹ ਵੀ ਰਹਿਣ ਦੋ।
ਚੱਲ ਵੇਖ ਲਓ, ਵਿਖਾ ਦੋ,
ਵੇਖ।
ਵੇਖ ਲੈਣਾ ਭੂਆ।
ਸ਼ਾਇਦ ਮੈਨੂੰ ਹੀ ਪਸੰਦ ਆ ਜਾਏ।
ਆਹੋ, ਆ ਜੇ ਪਸੰਦ ਆਈ ਤੇ ਤੁਹਾਨੂੰ।
ਵੀਰੇ ਨੂੰ ਆ ਜਾਣਾ ਪਸੰਦ।
ਹੂੰ।
ਵੈ ਮਮਾ ਸੋਹਣਾ ਆ। ਉਹ ਉਹ ਕੀ ਆ, ਟੱਲੀਆਂ ਜਿਹੀਆਂ ਲੱਗੀਆਂ?
ਆ ਦੇਖੋ ਸਲਵਾਰ ਲਾ ਕੇ ਇਹ ਦੁਪੱਟਾ ਵੀ ਜੀ ਬੜਾ ਪਿਆਰਾ ਦੁਪੱਟਾ ਦੀਦੀ, ਸਗੋਂ ਨਵੀਂ ਚੀਜ਼ ਆ।
ਇਹ ਤਾਂ ਮਾਮਾ ਬਾਹਲਾ ਚਮਕੀਲਾ ਜਿਹਾ ਆ।
ਦੁਪੱਟਾ ਵੀਰੇ ਪੂਰਾ ਢਾਈ ਮੀਟਰ ਹੈ, ਵਧੀਆ ਹੈ।
ਰੇਂਜ ਕੀ ਹੈ ਜੀ?
ਕੰਬੀਨੇਸ਼ਨ ਸੋਹਣਾ ਕੀਤਾ ਹੈ ਦੁਪੱਟਾ ਨਾ ਇੱਕ ਬਾਟਮ।
ਮਾਂ ਪਸੰਦ ਹੈ।
ਰੇਂਜ ਕੀ ਆ?
ਕੋਈ ਨੀ, ਆਪਾਂ ਦੇਖਦੇ ਨੇ ਦੀਦੀ ਕਿ ਨਵਾਂ ਪੀਸ ਹੀ ਮੈਂ ਤਾਂ ਕਰਕੇ ਕਢਾਤਾ ਹੈ ਨਵਾਂ ਪੀਸ।
ਲਓ ਜੀ, ਕਲਰ ਵੀ ਸੁੰਦਰ ਹੈ।
ਕਲਰ ਵੀ ਸੋਹਣਾ, ਜ਼ਿਆਦਾ ਬ੍ਰਾਈਟ ਨਹੀਂ ਹੈਗਾ ਚੀਜ਼।
ਉਹ ਇੱਧਰ ਨੂੰ ਕਰੀ ਫੇਸ, ਸਮਾਈਲ ਆ। ਅੱਛਾ, ਪਸੰਦ ਆ, ਪਸੰਦ ਆ ਯਾਰ।
ਪਸੰਦ ਆ ਗਿਆ।
ਆਹ ਸੋਹਣਾ ਲੱਗਾ ਮੈਨੂੰ ਵੀ, ਰੰਗ ਵੀ ਸੋਹਣਾ ਹੈ।
ਰੰਗ ਤਾਂ
ਲੈ ਲਓ, ਦਿਖਾਤਾ ਹੀ ਉਹ ਗੂੜਾ
ਸੋਹਣਾ ਨਾ?
ਆਵੇ ਮੰਮਾ ਸੋਹਣਾ।
ਹੂੰ।
ਮੰਮਾ ਲੈ ਲਓ ਚੁੱਪ ਕਰਕੇ ਤੁਸੀਂ,
ਲੈ ਲੈਣਾ ਮੈਂ ਸੱਚੀ ਸੱਚੀ ਲੈ ਲੈਣਾ।
ਹੈਂ ਲੈ ਲਓ, ਸੋਹਣਾ ਹੈ ਹਨਾ ਭੂਆ?
ਹੂੰ, ਨਹੀਂ ਸੋਹਣਾ, ਮੰਮੀ ਤਾਂ ਪਾ ਲੈਂਦੇ ਆ, ਸੋਹਣਾ।
ਮੰਮੀ ਗੁਲਾਬ ਦਾ ਫੁੱਲ ਹੀ ਲੱਗੇ। ਬਹੁਤ ਸੋਹਣਾ ਸੂਟ ਹੈ ਯਾਰ। ਮੰਮਾ ਲੈ ਲਓ ਆ ਜਿਹੜਾ
ਨਹੀਂ ਲੈ ਲਓ ਤੁਸੀਂ, ਪੀਸ ਸੋਹਣਾ ਜੇ।
ਸੋਹਣਾ ਯਾਰ ਸੂਟ।
ਹਾਂ, ਦੀ ਲੁੱਕ ਬਹੁਤ ਪਿਆਰੀ ਹੈ
ਲਓ ਜੀ, ਇੱਧਰ ਅੱਜ ਸ਼ਾਪਿੰਗ ਹੋ ਰਹੀ ਆ, ਸੋਹਣੇ ਸੋਹਣੇ ਸੂਟ ਦੇਖ ਰਹੇ।
ਲੋਕਾਂ ਨੇ ਕਹਿਣਾ ਨਹੁੰ ਆਉਣ ਵਾਲੀ ਆ
ਦੀਦੀ, ਸੋਹਣਾ ਪੀਸ
ਲਾਲ
ਤੇ
ਨੇ
ਰੰਗ ਦਾ ਪਾਇਆ।
ਸੱਸ ਦੇ ਵੇਖ ਤੂੰ ਲਾਲ ਰੰਗ ਦਾ ਸੂਟ ਪਾ।
ਕਿਵੇਂ ਕਿਵੇਂ
ਮੈਂ ਲੋਕਾਂ ਨੇ ਕਹਿਣਾ ਨਹੁੰ ਆਉਣ ਵਾਲੀ ਆ ਤੇ ਸੱਸ ਨੇ ਵੇਖ ਲਾਲ ਰੰਗ ਦਾ ਸੂਟ।
ਗੂੜੇ ਵਧੀਆ ਸੱਸ ਲਈ ਜਵਾਨ ਆ।
ਕਲਰ ਚੱਕਵਾ ਨਹੀਂ ਹੈਗਾ।
ਇਹ ਆਓ ਚੱਕ, ਆ ਵੀ ਰੰਗ ਸੋਹਣਾ ਭੂਆ। ਆ ਆ ਤੇ ਫਰੋਜੀ ਸੇਮ ਹੀ ਆ ਨਾ, ਕਲਰ ਹੀ ਅਲੱਗ ਅਲੱਗ ਆ। ਕਿਹੜਾ ਸੋਹਣਾ
ਹਾਂ।
ਇਹ ਅਫਲਾਤੂਨ, ਇਹਨੂੰ ਅਫਲਾਤੂਨ ਆਂਦੇ, ਅਫਲਾਤੂਨ।
ਫਰੋਜੀ ਸੋਹਣਾ ਲੱਗਾ ਕਿ ਆ ਜਿਹੜਾ ਭੂਆ? ਹੈ ਭੂਆ ਦੂਰੋਂ ਹੀ ਚਮਕਿਆ ਕਰਨਾ, ਲਾਈਟ ਦੀ ਲੋੜ ਹੀ ਨਹੀਂ ਪਿਆ ਕਰਨੀ,
ਹੈ।
ਲਾਈਟਾਂ ਬੰਦ ਕਰ ਲਓ।
ਲਾਈਟ ਦੀ ਲੋੜ ਹੀ ਨਹੀਂ।
ਇਹ ਆਏ ਹੁੰਦੀ ਸੀ ਨਾ, ਘੜੀ ਹੁੰਦੀ ਸੀ ਆਪਣੇ ਵੀ ਉਹ ਹਨੇਰੇ ਚ ਦੀਂਦੀ ਹੁੰਦੀ ਸੀ, ਉਹ ਰੰਗ ਆ ਇਹਦਾ।
ਲੋ ਵੀਰੇ, ਇਹ ਬਰਬਰੀ
ਇਹ ਕਿਹੜਾ ਕੱਪੜਾ ਜੀ? ਗੁੱਚੀ ਦਾ ਦਿਖਾਓ ਯਾਰ। ਇਹ ਵੀ ਸੋਹਣਾ ਮੰਮਾ ਮੈਂ ਸੂਟ, ਪਰ ਉਹਦੇ ਇਹ ਉਹਦੇ ਨਾਲ ਡਾਰਕ ਹੈ।
ਇਹਦੇ ਚ ਹੋਰ ਕਲਰ ਕਿਹੜਾ ਹੈ? ਹੂੰ।
ਭੂਆ ਪਾ ਲੋਗੇ ਇਦਾਂ ਦਾ ਕਿ ਨਹੀਂ?
ਨਹੀਂ, ਇਹ ਤਾਂ ਡਾਰਕ ਡਾਰਕ ਆ, ਸੂਟ ਤਾਂ ਸੋਹਣਾ।
ਹੈ ਭੂਆ ਸਾਡੀ ਗੂੜੇ ਸੂਟ ਪਸੰਦ ਨਹੀਂ ਕਰਦੀ, ਲਾਈਕ ਨਹੀਂ ਕਰਦੇ।
ਇਹ ਬੜੀ ਬਹੁਤ ਲੁੱਕ ਬਹੁਤ
ਭੂਆ ਆਪਣਾ ਪਰਸ ਕਿੱਥੇ ਆ ਐਲਵੀ ਵਾਲਾ? ਹੋਰ ਨਾ ਗਵਾਚ ਜੇ। ਨਹੀਂ ਯਾਰ ਇਹ ਨਹੀਂ ਸੋਹਣਾ। ਨੈਕਸਟ।
ਇਹਦੇ ਵਿੱਚ ਹੋਰ ਕਲਰ ਕਿਹੜਾ ਹੈ?
ਦੇ ਦੇ
ਕਿਵੇਂ ਲੱਗਾ ਮੰਮਾ?
ਜਾਂ ਦੀਦੀ ਤੁਸੀਂ ਸ਼ਾਈਨਿੰਗ ਵਾਲਾ ਲੈ ਲਓ ਤੇ ਫੈਬਰਿਕ ਸੋਹਣਾ ਹੈ।
ਠੀਕ ਆ, ਇਹ ਨਹੀਂ ਲੈਣਾ।
ਇਹ ਸਿੱਪੀਆਂ ਸਤਾਰਿਆਂ ਵਾਲਾ ਆ। ਲਓ ਵੀ ਸੂਟ ਲੈ ਲਈਏ, ਫਿਰ ਤੁਹਾਨੂੰ ਦੱਸਦੇ ਕਿੰਨੇ ਦਾ ਆਇਆ ਜੀ। ਓ ਵਾਓ,
ਬਾਜੂ ਹੈ ਦੀਦੀ ਔਰ ਠੀਕ ਸਾਹਮਣੇ ਹੈ ਬਾਟਮ।
ਨਹੀਂ ਇਹਦੇ ਸ- ਪਾ ਕੇ ਸੰਤਰਾ ਹੀ ਬਣ ਜਾਣਾ। ਨਹੀਂ ਵੀਰੇ ਦੁਪੱਟਾ ਰਹਿਣ ਦੋ ਖੁੱਲਣ ਨੂੰ। ਹਾਂਜੀ ਬਸ ਕਰੋ, ਕੋਈ ਪਸੰਦ ਵੀ ਕਰ ਲੋਗੇ ਹੁਣ ਖਲਵਾਈ ਜਾਣੇ।
ਇਹ ਮੇਰੇ ਘੇਰਾ ਹੀ ਨਹੀਂ ਬਣਨਾ ਮੇਰਾ।
ਨਹੀਂ, ਦੀਦੀ ਵਾਸਤੇ ਲਓ ਨਾ,
ਹੈਂ
ਦੀਦੀ ਨੂੰ ਇੰਨਾ ਗੂੜਾ ਨਹੀਂ ਪਾਉਂਦਾ।
ਦੀਦੀ ਦਾ ਕੱਪੜਾ, ਦੀਦੀ ਦਾ ਤਾਂ ਆ ਜਾਏਗਾ ਕਿਹੜਾ
ਹਾਂ, ਤੇਰਾ ਕਿਹੜਾ?
ਇਹ ਦੀਦੀ ਇੰਨੇ ਗੂੜੇ ਨਹੀਂ ਪਾਉਂਦੀ।
ਪਾਉਂਦੇ ਨਹੀਂ
ਆ ਵੀ ਤੁਸੀਂ ਆਪਦੇ ਵਾਸਤੇ ਕਹਿੰਦੇ ਹੋ?
ਹੂੰ।
ਹੈਂ
ਨਹੀਂ ਨਹੀਂ, ਵੈਸੇ ਹੀ ਮੈਂ ਵੇਹਨੀ ਆ।
ਹੂੰ ਪਤਾ ਮੈਨੂੰ ਵੈਸੇ ਤੇ ਜਿਹੜੇ ਵੇਹਨੇ ਆ, ਭੂਆ ਤੇ ਵਿਚਾਰੀ ਪਾਉਂਦੀ ਨਹੀਂ ਗੂੜੇ, ਆਪਦੇ ਵਾਸਤੇ ਵੇਖੀ ਜਾਂਦੇ।
ਮੇਰਾ ਤਾਂ ਬਣਨਾ ਹੀ ਨਹੀਂ ਘੇਰਾ ਇਹਦਾ।
ਮੈਂ ਵੀ ਅੱਜ ਇੱਕ ਅੱਧਾ ਕੋਟ ਪੈਂਟ ਲੈ ਕੇ ਜਾਊਂ, ਜੋ ਮਰਜ਼ੀ ਹੋ ਜਾਏ। ਮੈਂ ਕਿਹੜਾ?
ਰੇਂਜ ਵੀ ਠੀਕ ਹੋਵੇ ਤੇ ਵੇਖਣ ਨੂੰ ਵੀ ਸੋਹਣਾ ਲੱਗੇ, ਮਹਿੰਗਾ ਲੱਗੇ।
ਅੱਛਾ ਲੈ ਕੇ ਸੂਟ ਦੋ ਹਜ਼ਾਰ ਪੱਚੀ ਸੌ ਦਾ ਭਾਲ ਦੇ ਵੇਖਣ ਨੂੰ ਲੱਗੇ ਦਸ ਹਜ਼ਾਰ ਦਾ ਹੈ।
ਹਾਂ, ਉਹ ਸੂਟ
ਉਹ ਸੂਟ ਬਹੁਤ ਅੱਛਾ ਲੱਗ ਰਹਾ ਹੈ ਮੁਝੇ, ਲਾਲ ਰੰਗ ਕਾ।
ਲੱਗਦਾ ਤੇਰੀ ਰੀਝ ਹੈ ਲਾਲ ਰੰਗ ਤੇ।
ਨਹੀਂ ਇਹ ਮੇਰੇ ਵੱਲੋਂ ਤੁਹਾਨੂੰ ਗਿਫਟ।
ਫਰੀ ਦਾ ਹੀ
ਯਾਰ ਇੰਨਾ ਖਜ਼ਾਨਾ ਤੁਸੀਂ ਕਿੱਧਰੋਂ ਕੱਢ ਕੇ ਲੈ ਆ ਰਹੇ ਹੋ?
ਇਹ ਖਜ਼ਾਨਾ ਹੀ ਹੈ।
ਠੀਕ ਵੀਰੇ, ਬਾਜੂ ਤੇ ਹੈ।
ਇਹ ਤੇ ਫੁੱਲ ਬੂਟੀਆਂ ਵਾਲਾ ਹੀ ਉਹ। ਤੁਸੀਂ ਦੱਸਣਾ ਸਾਰਿਆਂ ਨੇ ਕਮੈਂਟ ਕਰ ਤੁਹਾਨੂੰ ਸਭ ਤੋਂ ਸੋਹਣਾ ਸੂਟ ਕਿਹੜਾ ਲੱਗਾ ਜੇ।
ਬਹੁਤ ਸੋਹਣਾ ਕਲਰ।
ਮੈਨੂੰ ਡਾਰਕ ਵਿੱਚ ਉਹ ਰੈੱਡ ਸੂਟ ਸਭ ਤੋਂ ਸੋਹਣਾ ਲੱਗਾ ਜੇ।
ਬਾਜੂ ਹੈ, ਸਾਢੇ ਪੰਜ ਮੀਟਰ ਕੱਪੜਾ ਵੀਰੇ, ਤਿੰਨ ਮੀਟਰ ਸਲਵਾਰ, ਢਾਈ ਮੀਟਰ ਸ਼ਰਟ, ਸਾਢੇ ਪੰਜ।
ਸਲਵਾਰ ਪਲੇਨ ਹੀ।
ਨਹੀਂ ਨਹੀਂ ਪਸੰਦ ਨਹੀਂ ਆਇਆ।
ਮੈਂ ਕਿਹਾ ਆਪਦੇ ਵਾਸਤੇ ਨਹੀਂ ਲੈਣੇ, ਕੱਲੇ ਮੇਰੇ ਵਾਸਤੇ।
ਮ- ਮੰਮੀ ਰਹਿਣ ਲੱਗੀ ਹੈ ਤੇ ਤੂੰ ਭੂਆ ਕਿਹੜੀ ਕਿਹੜੀ ਸਦੀ 'ਚ ਫਿਰਦੇ ਹੋ?
ਆ ਤਾਂ ਆ
ਨ- ਨਹੀਂ ਆ ਨਾਟ ਨੋ। ਮਮਾ ਉਹ ਖੋਲ ਖੋਲ ਕੇ ਥੱਕ ਚੁੱਕੇ ਆ ਤੇ ਹੁਣ ਜਿਹੜਾ ਪਸੰਦ ਆਇਆ ਤੇ ਲਈ ਲਈਏ ਤੇ ਚੱਲੀਏ।
ਕੋਈ ਨੀ, ਉਹਨਾਂ ਦਾ ਕੰਮ ਹੀ ਇਹ ਆ ਵੀ ਵਿਖਾਉਣਾ।
ਇੰਨੇ ਵੀ ਨਹੀਂ ਵਿਹਲੇ ਉਹ, ਉਹਨਾਂ ਨੇ ਹੋਰ ਗਾਹਕ ਵੀ ਵੇਖਣੇ ਆ।
ਗਾਹਕ ਹੋਰ ਸਾਰੇ ਚਲੇ ਗਏ, ਆਪਾਂ ਵਿਹਲੇ ਹੋ ਕੇ ਆਏ।
ਸਾਰੇ ਗਾਹਕ ਚਲੇ। ਲਓ ਜੀ, ਉਹਨਾਂ ਨੇ ਵੀ ਕਹਿਤਾ, ਉਹਨਾਂ ਦੇ ਹੱਥ ਖੜੇ ਜੇ ਹੁਣ।
ਐਵੇਂ ਕਹਿੰਦੇ ਧਾਗੇ ਹੱਥ
ਨਹੀਂ ਕਿਹਾ ਜੀ, ਆਪਾਂ ਨਹੀਂ ਕਿਹਾ,
ਹੈ
ਖੜੇ, ਉਹ ਆਂਦੇ ਧਾਗੇ ਦਾ ਵਰਕਾ।
ਆਪਾਂ ਨਹੀਂ ਕਿਹਾ।
ਮੁੱਕਰ ਗਏ।
ਫੈਂਸੀ ਪੈਨ ਵਾਸਤੇ ਚੀਜ਼ ਹੈ।
ਉਹ ਕਿ ਕੋਈ ਆਇਆ ਪਸੰਦ?
ਵੀਰ, ਜਿਹੜਾ ਮਰਜ਼ੀ ਕਲਰ ਕਲਰ ਦੋਨੇ ਸੋਹਣੇ ਆ।
ਪਸੰਦ ਹੀ ਆ ਸੂਟ।
ਪਸੰਦ ਹੈ
ਅੱਛਾ, ਦੁਪੱਟਾ ਵੀ ਸਿਰ ਤੋਂ ਵਧੀਆ ਰਹੇਗਾ ਕਿਉਂਕਿ
ਯਾਰ। ਆਹ ਜਾਲੀ ਜਿਹੀ ਵਾਲੇ ਨਹੀਂ ਸੋਹਣੇ ਲੱਗਦੇ।
ਇਹ ਲਾਈਨਿੰਗ ਲੱਗ ਜਾਂਦੀ ਵੀਰ ਜੀ, ਲਾਈਨਿੰਗ ਲਾ ਕੇ
ਨਹੀਂ, ਇਹ ਸੈ- ਦੁਪੱਟੇ ਤੇ ਤਾਂ ਨਹੀਂ ਨਾ ਲਾਈਨਿੰਗ ਲੱਗਣੀ।
ਨਹੀਂ
ਨਾ ਦੁਪੱਟੇ ਤਾਂ ਆਪਾਂ ਲਾਈਨਿੰਗ ਲਵਾਣੀ ਨਹੀਂ, ਨਾਲ ਲਾਈਨਿੰਗ ਤੋਂ ਬਿਨਾਂ ਸ਼ਰਟ ਤੇ ਲਵਾਓ।
ਵਾਹ
ਕਰੇਪ ਚ ਨਹੀਂ ਕੋਈ ਆਇਆ ਸੂਟ?
ਮੰਮਾ ਬਸ ਕਰੋ, ਤੁਸੀਂ ਰੱਜਦੇ ਹੀ ਨਹੀਂ ਪਏਗੇ।
ਆਹੋ, ਚੱਲ ਚੱਲ।
ਤੇ ਕਿਉਂ, ਵੇਖਣੇ ਤਾਂ ਹੈਗੇ ਹੀ ਆ ਸੂਟ।
ਇਹਨਾਂ ਨੇ ਵੇਖ ਲੈਣਾ ਉਹਨਾਂ ਚੋਂ, ਇਹ ਐਵੇਂ ਵੇਖੀ ਜਾਣੇ, ਵੇਖੀ ਚੱਲਿਓ। ਬਾਅਦ ਚ ਲੈ ਕੇ ਤੇ ਬਾਅਦ 'ਚ ਸੱਚ ਮੋੜਨ ਵੀ ਆਉਣਾ, ਕਹਿਣਾ ਭਾਈ ਚੇਂਜ ਕਰ ਲਓ। ਉਹ ਉਹ ਸਮਝ ਰਹੇ, ਉਹ ਹੱਸ ਰਹੇ।
ਇਹ ਸਮਝ ਗਏ ਭਾਈ। ਮੈਨੂੰ ਸੁਣਿਆ
ਮੈਂ ਕਿਹਾ ਸੂਟ ਲੈ ਕੇ ਮੋੜ ਵਾਪਸ ਕਰਨ ਤੇ ਜਮਾ ਨਹੀਂ ਨਾ ਆਉਣਾ ਕਿ ਐਕਸਚੇਂਜ ਕਰਨਾ ਸੂਟ, ਹਨਾ?
ਤੇ ਜੇ ਘਰੋਂ ਕਿਸੇ ਨੇ ਕਹਿਤਾ ਵੀ ਇਹ ਨਹੀਂ ਪਸੰਦ ਕਿ ਨਹੀਂ ਸੋਹਣਾ,
ਬਸ ਮਾੜਾ ਜਿਹਾ ਕੋਈ ਕਹਿ ਦੇਵੇ ਨਾ ਕਿ ਆਹ ਨਹੀਂ ਸੋਹਣਾ, ਉਹਦੇ ਹੀ ਚਲੋ ਹੀ ਵਟਾ ਕੇ ਲੈ ਹੈ।
ਫਿਰ ਤਾਂ ਆ ਗਏ ਤੁਹਾਡੇ ਨਾਲ ਜੀ, ਤੁਹਾਡੇ ਨਾਲ।
ਹਾਂ, ਤੇ ਇੱਕ ਚੀਜ਼ ਚੱਜ ਨਾਲ ਇੱਕ ਵਾਰੀ ਲੈ ਲਓ ਫਿਰ ਵੇਖ ਕੇ।
ਤੇ ਚੇਂਜ ਤਾਂ ਕਰਨਾ ਹੀ ਆ। ਤੇ ਉਹ ਫਿਰ ਵਿਖਾਉਂਦੇ ਨਹੀਂ ਚੱਜ ਦੇ।
ਲੈ ਇੰਨੇ ਸੋਹਣੇ ਸੂਟ ਦਿਖਾਏ ਆ ਵੀਰੇ, ਅੱਗੇ ਤੋਂ ਦਿਖਾਉਣੇ ਨੇ ਤੁਸੀਂ। ਅੱਛਾ, ਹੈਵੀ ਹੈਵੀ ਸੂਟ ਲੈਣ ਨੂੰ ਫਿਰਦੇ ਤੁਸੀਂ ਹੈਂ, ਮੋਰਾਂ ਵਾਲੇ, ਉਹ ਵੀ ਮੋਰਾਂ ਤੇ ਹਾਥੀਆਂ ਵਾਲੇ।
ਮੋਤੀ ਆ ਸਾਰੇ ਲੱਗੇ,
ਨਹੀਂ, ਮੋਤੀ ਆ ਹਰਮਨਾਂ ਦੇ ਕਿੰਨੇ ਪਏ।
ਵਾਹ ਜੀ ਵਾਹ, ਹੈਂਡ ਵਰਕ ਵਾਲਾ ਸੂਟ ਲੈਣ ਨੂੰ ਫਿਰਦੇ ਆ।
ਹੈਂਡ ਵਰਕ।
ਹੂੰ।
ਕਿਵੇਂ ਪਸੰਦ ਆ?
ਪਸੰਦ ਆ, ਲੈ ਦੇਂਗਾ?
ਐਵੇਂ ਲੈ ਦੇ।
ਰੇਂਜ ਬਹੁਤ ਹੈ ਇਹਦੀ।
ਮੈਂ ਸੂਟ ਵੇਖ ਵੇਖ ਥੱਕ ਕੇ, ਇਹ ਨਹੀਂ ਥੱਕਦੇ ਪਏ ਵੇਖ ਵੇਖ ਕੇ। ਵਿਚਾਰਾ ਉਹ ਵੀ ਥੱਕ ਗਿਆ, ਇਹ ਨਹੀਂ ਥੱਕੇ। ਇਹਨੇ ਨੁਕਸ ਕੱਢ ਹੀ ਦੇਣਾ, ਵੇਖੀ ਚੱਲਿਓ।
ਕੁਆਲਿਟੀ।
ਹਾਂਜੀ, ਕੱਢੋ ਕੋਈ ਨੁਕਸ ਸੂਟ ਚ। ਹੈਂ,
ਕੋਈ ਕਰਨਾ।
ਨੁਕਸ ਕੱਢੋ ਕੋਈ। ਆਹ ਰੰਗ ਸੋਹਣਾ ਯਾਰ, ਪਿੰਕ। ਏ ਇਹ ਕਹਿੰਦੇ ਵੇਖੋ, ਇਹਨਾਂ ਨੇ ਕਹਿਣਾ ਕਢਾਈ ਨਹੀਂ ਸੋਹਣੀ ਇਹਦੇ ਤੇ।
ਪਿਆਰੇ ਕਰਦੇ ਸੱਚੀ ਹੱਥ ਲਾ ਦੇ।
ਹਾਂਜੀ, ਸੋਹਣਾ ਆ,
ਇਹ ਕਢਾਈ ਸੋਹਣੀ ਹੈ।
ਕਢਾਈ
ਕੜਾਈ ਬਹੁਤ ਸੋਹਣਾ।
ਸ਼ੁਕਰ ਆ।
ਕਿੰਨੀ ਰੇਂਜ ਚ ਆਏ?
ਕੋਈ ਨਹੀਂ, ਆਪਾਂ ਦੇਖ ਲੈਂਦੇ ਵੀਰੇ, ਰੇਂਜ ਨਹੀਂ, ਆਪਣਾ ਨੂੰ ਸਵਾਦ ਆਇਆ ਚੀਜ਼ ਪਸੰਦ।
ਰੇ ਰੇਂਜੋ ਬਾਹਰ ਹੀ ਆ।
ਨਹੀਂ ਨਹੀਂ, ਰੇਂਜ ਦਾ ਵੀ ਪਤਾ ਹੋਵੇ ਨਾ ਫਿਰ।
ਕੋਈ ਨਹੀਂ, ਕੋਈ ਨਹੀਂ, ਰੇਂਜ ਨਹੀਂ, ਕੋਈ ਨਹੀਂ, ਕੋਈ ਚੀਜ਼ ਹੈ
ਹਾਂ, ਐਵੇਂ ਥੋੜੀ।
ਜੋ ਰੈਡ ਵਗੈਰਾ ਉਹ ਕੰਮ ਮੰਗਦੇ ਨਾ ਔਰ ਬੇਸਿੰਗ ਦੋਨੇ ਸਾਰੇ ਮੰਗਦੇ।
ਯਾਰ ਵੀਡੀਓ 'ਚ ਪਤਾ ਨਹੀਂ ਕਿਦਾਂ ਲੱਗ ਰਿਹਾ, ਉਂਝ ਬਹੁਤ ਰੀਅਲ 'ਚ ਬਹੁਤ ਸੋਹਣਾ ਸੂਟ ਆ ਜਿਹੜਾ।
ਆਪਾਂ ਨੇ
ਮੰਮਾ ਕਰੋ ਪਸੰਦ, ਹਨੇਰਾ ਹੋਈ ਜਾਂਦਾ, ਚੱਲੀਏ ਫਿਰ।
ਤੇ ਪਹਿਲਾਂ ਤੁਰਿਆ ਹੀ ਤੂੰ ਇੰਨਾ ਲੇਟ ਆ, ਹਨੇਰਾ ਤਾਂ ਹੁਣ ਹੋਣਾ ਹੀ ਆ, ਲਾਈਟਾਂ ਜਗਦੀਆਂ, ਕਿਹੜਾ ਇੱਥੇ ਹਨੇਰਾ। ਸੁਪਨਾ ਲੈ ਲੂੰਗੀ ਰਾਤ ਨੂੰ।
ਸੂਟ ਪਸੰਦ ਆ ਗਿਆ, ਰੇਟ ਸੁਣ ਕੇ ਉਦੋਂ ਹੀ ਪਾਸੇ ਰਖਾ ਦਾਂਗੇ।
ਪਾਸੇ ਰਖਾਤਾ ਨਹੀਂ ਲੈ ਜਾਣਗੇ ਦੀ।
ਚਲੋ,
ਸੂਟ ਸੋਹਣਾ ਵੇਖ ਲੈ ਲਾ।
ਪੈਸੇ ਵੀ ਸੋਹਣੇ, ਸੂਟ ਵੀ ਸੋਹਣਾ ਹੈ। ਉਹ ਕਿਹੜਾ ਸੋਹਣਾ ਲੱਗਾ ਸੀ? ਫਰੋਜੀ, ਫਰੋਜੀ ਦਿਖਾਇਆ ਜੇ ਆਪਾਂ ਰੱਖਿਆ ਸੀ ਸਾਈਡ ਤੇ।
ਉਹ ਮੇਰੇ ਦੇ ਨਹੀਂ।
ਉਹ ਮਾਮਾ ਦਿੱਤਾ ਨਹੀਂ ਛੱਡਦਾ ਕਿਤੇ।
ਨਹੀਂ, ਆਪਣੇ ਕੋਲ ਹੀ ਹੈ।
ਅੱਛਾ ਲਾ
ਉਹ ਰੈੱਡ ਪਿਆ ਹੋਵੇ।
ਲੋ ਜੀ, ਆ ਗਏ, ਪੈਕ ਹੋ ਗਿਆ।
ਮੰਮੀ, ਗੂੜਾ ਸੂਟ ਪਾਉਣਾ ਤੁਸੀਂ ਲਾਲ ਚੰਗਾ। ਆ ਸੋਹਣਾ ਹੀ ਆ ਰੰਗ ਹਨਾ। ਠੀਕ ਆ ਭੂਆ? ਲਓ ਜੀ, ਭੂਆ ਨੂੰ ਆਹ ਪਸੰਦ ਆਇਆ,
ਉਹ ਖੁਸ਼ ਹੋ ਗਈ।
ਫੇਰ ਤੇ ਭੂਆ ਤਾਂ ਖੁਸ਼ ਹੀ ਆ।
ਮੰਮੀ ਨੇ ਗੂੜਾ। ਮੰਮੀ ਮੰਮੀ ਸੋਚ ਰਹੇ ਆ ਲਵਾਂ ਕਿ ਨਾ ਲਵਾਂ ਹਨਾ।
ਨਹੀਂ, ਲੈਣਾ ਲੈਣਾ।
ਹੈਂ, ਨਹੀਂ, ਮੈਂ ਕਿਹਾ ਮੈਂ ਰਹਿਣ ਦਿੰਦੀ, ਚੱਲ ਮੈਂ ਰਹਿਣ ਦਿੰਦੀ, ਕੋਈ ਨੀ।
ਹੈ ਨਹੀਂ ਨਹੀਂ, ਲੈ ਲਓ ਕੋਈ ਨਾ,
ਉਹ ਛੱਡਤਾ ਜੇ ਹੁਣ ਨਾ ਨਾ ਕਰੋ, ਉਹ ਲੈ ਲਿਆ।
ਲੈ ਲਓ ਕੋਈ ਨਾ। ਉਹਨਾਂ ਵਿਚਾਰੀ ਇੰਨੀ ਮਿਹਨਤ ਨਾਲ ਸੂਟ ਪਸੰਦ ਕਰ।
ਇਹਦੇ ਨਾਲ ਦੀ ਪੱਗ ਵੀ।
ਮਜ਼ਾ ਸਾਢੇ ਸੱਤ
ਹਾਂ, ਸਾਢੇ ਸੱਤ ਬੰਦ ਭਾਜੀ, ਸਵਾ ਸੱਤ।
ਸਵਾ ਸੱਤ।
ਸਵਾ।
ਤੁਹਾਡੀ ਸ਼ਾਪਿੰਗ ਹੋ ਗਈ, ਹੁਣ ਮੇਰੀ ਸ਼ਾਪਿੰਗ ਸ਼ੁਰੂ।
ਹਜੇ ਹੋਈ ਨਹੀਂ ਗੀ, ਅਜੇ ਰਹਿੰਦੀ ਆ। ਤੇ ਤੇਰੀ ਤਾਂ ਪਹਿਲਾਂ ਹੀ ਸ਼ੁਰੂ ਹੀ ਰਹਿੰਦੀ ਤੇਰੀ ਤਾਂ ਮੇਰੀ।
ਹੁਣ ਦੱਸੋ ਕਿਹੜਾ ਪਸੰਦ ਆਇਆ?
ਤੂੰ ਦੱਸ।
ਹੂੰ
ਤੇਰੇ ਡੈਡੀ ਵਾਸਤੇ ਵੀ ਇੱਕ ਲੈਣੀ।
ਹਨਾ,
ਹਾਂ,
ਆਹ ਰੰਗ ਮੈਨੂੰ ਸੋਹਣਾ ਲੱਗਾ ਯਾਰ। ਲਓ ਜੀ, ਇਹ ਵਾਲਾ ਵੀਰ ਜੀ ਕਰ ਦੋ ਡਨ, ਠੀਕ ਹੈ, ਕਰਾ ਦੋ ਸਿਰਾ। ਸਰਦਾਰ ਸਾਹਿਬ, ਮੇਰੇ ਵਾਰੀ ਕਿਵੇਂ ਦੋਵੇਂ ਜਣੇ ਮੂੰਹ ਫੁਲਾ ਕੇ ਬਹਿ ਗਏ ਹੋ?
ਅਸੀਂ ਤਾਂ ਕੋਈ ਨੀ ਮੂੰਹ ਫੁਲਾਇਆ, ਸਾਨੂੰ ਕੀ ਲੋੜ ਆ ਮੂੰਹ ਫੁਲਾਉਣ ਦੀ।
ਸੂਟਾਂ ਵਾਰੀ ਖੁਸ਼ ਸੀ।
ਹਾਂ, ਅਸੀਂ ਹੁਣ ਇਧਰੋਂ ਪਲੇਨ ਵੇਖ ਲੈਨੇ ਫਿਰ।
ਲਓ ਜੀ, ਸੂਟ ਹੀ ਸੂਟ ਰੰਗ ਬਰੰਗੇ। ਆਹ ਸੋਹਣਾ ਆ, ਕਢਾਈ ਸਾਰੇ ਤੇ।
ਕੜਾਈ ਬਹੁਤ ਸੋਹਣੀ।
ਮੜਿਆ।
ਇਹ ਆਓ ਚਾ
ਇਹ ਸਟਾਫ ਦਾ
ਆ ਵੀ ਬਹੁਤ ਸੋਹਣਾ ਹੈ ਹਨਾ।
ਸਟਾਫ ਬਹੁਤ ਪਿਆਰਾ।
ਇਹ ਕਲਰ ਮੇਰਾ ਫੇਵਰੇਟ, ਇਹ
ਕਿਵੇਂ?
ਦੀਦੀ ਦਾ ਫੇਵਰੇਟ ਕਲਰ ਹੈ।
ਕਲਰ ਮੇਰਾ ਫੇਵਰੇਟ।
ਅੱਛਾ, ਸੋਹਣਾ ਆ, ਕਢਾਈ ਕਿੰਨੀ ਇਹਦੇ ਤੇ ਹਨਾ। ਬਹੁਤ ਸੋਹਣਾ ਸੂਟ ਹੈ ਵੀਜ਼ਾ ਨਾਲੇ।
ਕੜਾਈ ਵੀ ਹੈਗੀ ਬੁਟੀਕ ਚ ਨਾ ਸਾਰਾ।
ਹਾਂਜੀ, ਹੋ ਗਈਆਂ ਸ਼ਾਪਿੰਗਾਂ, ਲਫਾਫੇ ਨੱਕੋ ਨੱਕ।
ਹੋ ਹੀ ਗਈਆਂ।
ਲੈਣ ਇੱਕ ਸੂਟ ਗਏ ਸੀ ਤੇ ਲੈ ਤਿੰਨ ਸੂਟ ਲੈ ਲਏ, ਦੋ ਕੋਟ ਪੈਂਟ ਲੈ ਲਏ ਤੇ ਸੂਟਾਂ ਦੇ ਨਾਲ ਦੀਆਂ ਦੋ ਪੱਗਾਂ ਲੈ ਲਈਆਂ। ਉਹ ਆਪਾਂ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ। ਭੂਆ ਜੀ ਹੈਪੀ?
ਹਾਂਜੀ।
ਭੂਆ ਭੂਆ ਸੰਗਦੀ ਬਹੁਤ, ਤੁਸੀਂ ਕਹਿਣਾ ਭੂਆ ਸਾਡੀ ਵੈਸੇ ਹੀ ਸੰਗਦੀ ਆ। ਭੂਆ ਦੀ ਦਾਲ ਦਾ ਕੀ ਬਣਿਆ? ਭੂਆ ਕਹਿੰਦੇ ਮੇਰੀ ਦਾਲ ਚ ਕਹਿੰਦੇ ਲੱਗਦਾ ਕੜਛੀ ਨਹੀਂ ਮਾਰੀ। ਓ ਕੜਛੀ ਮਾਰੋ।
ਨਹੀਂ ਨਹੀਂ, ਠੀਕ ਆ, ਵਧੀਆ ਸਮੈਲ ਬੜੀ ਵਧੀਆ ਆਉਂਦੀ ਪਈ।
ਨਹੀਂ, ਉਹ ਗੋਡਿਆ ਗੋਡਾ।
ਚਲੋ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਭੂਆ, ਤੂੰ ਤੇ ਮੂੰਹ 'ਚ ਪਾਣੀ ਲਿਆਦਾ ਹੀ।
ਜਾਰ ਵੀ ਆ ਮੋਟੀਆਂ ਮਿਰਚਾਂ ਵਾਲਾ।
ਆਓ ਵੀਰ ਜੀ, ਆਓ ਭੈਣ ਜੀ। ਨਹੀਂ, ਮਿਰਚਾਂ ਨਹੀਂ, ਅਦਰਕ ਰੱਖ ਦਿਓ ਜੀ। ਵਾਹ ਜੀ ਵਾਹ, ਬਿਊਟੀਫੁਲ। ਚਾਵਲ ਵੀ ਬਣਾਏ ਹੈ। ਭੂਆ ਵੈਸੇ ਜਦੋਂ ਇਹ ਸੇਵਾ ਪੂਰੀ ਕਰਦੇ ਆ।
ਭੂਆ ਦੀ ਅਜੇ ਤੁਸੀਂ ਮੈਨੂੰ ਦੱਸਿਆ ਨਹੀਂ, ਨਹੀਂ ਤਾਂ ਮੈਂ ਹੋਰ ਸਬਜ਼ੀ ਬਣਾਉਣੀ।
ਆਏ ਛਾਪਾ ਹੀ ਮਾਰਿਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਆ ਗਿਆ ਚੇਤਾ?
ਤੁਹਾਡੀ ਵਾਈਫ ਤੁਹਾਡੀ ਕਿਹੜੇ ਤੁਹਾਡੀ ਵੇਟ ਕਰ ਰਹੇ ਆ।
ਸਤਿ ਸ੍ਰੀ ਅਕਾਲ।
ਵੇਟ ਕਰੀ ਜਾਣੀ, ਹੁਣ ਤਾਂ ਖੋਲਣਗੇ।
ਲੈ ਲਈ ਮਰੂਤੀ ਲਾਲ। ਲਓ ਜੀ, ਪਹੁੰਚ ਚੁੱਕੇ ਘਰੇ ਤੇ ਹੁਣ ਤੁਹਾਨੂੰ ਦਿਖਾਉਣੇ ਸੂਟ। ਮੈਨੂੰ ਪਤਾ ਤੁਸੀਂ ਦੇਖੇ ਤੇ ਹੋਏ, ਪਰ ਹੁਣ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਦਿਖਾਉਣੇ ਆ ਤੇ ਨਾਲੇ ਆਪਾਂ ਬੇਬੇ ਨੂੰ ਦਿਖਾਉਣੇ ਆ। ਠੀਕ ਆ ਜੀ।
ਦਿਖਾਓ ਪੁੱਤ।
ਇਹ ਪਤਾ ਕਿਹੜੇ ਸੂਟ ਆ, ਕਿਹੜੇ ਸੂਟ ਲੈਣ ਗਏ ਇਹ, ਦੱਸੋ ਸਾਰਿਆਂ ਨੂੰ।
ਹਮ, ਤੈਨੂੰ ਪੁੱਤ ਪਤਾ ਜਿਹੜਾ ਲੈ ਕੇ ਆਇਆ, ਕਿਹੜੇ ਲੈ ਕੇ ਲੈ ਕੇ ਆਇਆ ਤੇ ਤੂੰ ਆਦੀਆਂ ਭੂਆ ਹੋਣਾ ਤੇ ਲੈਣ ਗਿਆ ਸੀਗਾ।
ਨਹੀਂ, ਕਿੰਨਾ ਹਫ਼ਤੇ ਲੈਣ ਗਏ? ਯੈਸ ਯੈਸ।
ਹਾਂ, ਤੂੰ ਜਿਹੜਾ ਮਰਜ਼ੀ ਕੱਢ ਪੁੱਤ।
ਪਹਿਲਾਂ ਕਿਹੜਾ ਸੂਟ ਕੱਢੀਏ? ਸੂਟ ਕੱਢੀਏ।
ਉਗਰੀ
ਕੱਢੋ ਕੱਢੋ ਹਾਲੇ।
ਇਹ ਦੇਖੀਏ
ਇਹ ਤਾਂ ਰੰਗ ਹੀ ਬੜਾ ਸੋਹਣਾ ਹੈ, ਇਹਦਾ ਤਾਂ ਰੰਗ ਹੀ ਬੜਾ, ਕਢਾਈ ਬਹੁਤ ਸੋਹਣੀ ਇਹਦੀ ਤਾਂ।
ਹੈ, ਕੱਢ ਕੇ ਦਿਖਾਈਏ ਵਿੱਚੋਂ।
ਕੱਢ ਕੇ ਵਿਖਾ ਦਿੱਤਾ।
ਇਹ ਬੇਬੇ ਹੈਗਾ ਵੱਡੀ ਭੂਆ ਦਾ,
ਅੱਛਾ, ਠੀਕ ਆ।
ਭੂਆ ਨਿੰਦਰੋ ਦਾ।
ਭੂਆ ਨਿੰਦਰੋ ਦਾ।
ਐਡਾ ਸੋਹਣਾ ਬਿਊਟੀਫੁਲ ਬਿਊਟੀ।
ਬਿਊਟੀਫੁਲ ਹੈ ਨਾ ਇਹ? ਮੰਮੀ ਹੋਣੀ ਕਹਿੰਦੇ, ਮੰਮੀ ਕਹਿੰਦੇ ਭੂਆ ਨੇ ਆ ਆ ਕਿਹੜੀ, ਕਿਹੜਾ ਰੰਗ ਆ?
ਇਹ ਨਾਭੀ ਜਿਹਾ।
ਨਾਭੀ। ਕਹਿੰਦੇ ਨਾਭੀ ਚੁੰਨੀ ਨਹੀਂ ਲੈਣੀ। ਮੈਂ ਕਿਹਾ ਲੈ ਲੂਗੀ ਭੂਆ।
ਹਾਂ, ਕਢਾਈ ਬਹੁਤ ਸੋਹਣੀ, ਕਢਾਈ ਬੜੀ ਸੋਹਣੀ ਹੈ, ਰੰਗ ਵੀ ਬਹੁਤ ਸੋਹਣਾ ਤੇ।
ਆ ਸਲਵਾਰ ਆ,
ਮੈਂ ਭੂਆ ਨੂੰ ਕਿਹੜਾ ਅਲਰਜੀ ਕਰਦੀ ਆ ਨਾ ਵੀ।
ਹਾਂ, ਸਹੀ ਗੱਲ ਆ। ਹਾਂ ਹਾਂ,
ਗੁੱਡ ਹੋ ਗਿਆ ਕੰਮ।
ਇਹ ਸਲਵਾਰ ਆ, ਕਮੀਜ਼ ਆ ਤੇ ਆ ਸਲਵਾਰ ਤੇ ਆਉਣੇ
ਗੁੱਡ।
ਠੀਕ ਆ ਜੀ।
ਆ। ਗਲਾ ਐ ਪੂਰੇ ਚ ਆਉਣਾ ਵੀ ਐ ਵਰਕ
ਹਾਂ
ਵਾਹ, ਇੱਧਰ ਪੂਰਾ ਦੱਸਣਾ ਸੂਟਾਂ ਬਾਰੇ ਸਾਰਾ ਕੁਝ ਦੱਸਦੇ ਆ।
ਹਾਂ, ਇਹਨਾਂ ਨੂੰ ਸਭ ਕੁ ਪਤਾ ਨਾ ਸੂਟਾਂ ਬਾਰੇ ਤਾਂ।
ਹਾਂ, ਤੇ ਆ ਬੇਬੇ
ਹਾਂ, ਰੰਗ ਬੜਾ ਹੀ ਸੋਹਣਾ ਹੈ।
ਨਾਲ ਦੀ ਪੱਗ।
ਭੂਆ ਦੇ ਸੂਟ ਨਾਲ ਦੀ ਫੁੱਫੜ ਦੀ ਪੱਗ। ਲਓ, ਜਮਾ ਮੈਚ ਕਰਕੇ।
ਲੈ, ਇਹ ਤਾਂ ਜਗ੍ਹਾ ਮੈਚ ਕਰ ਦਿੱਤਾ ਤੂੰ ਸਾਰਾ ਕੁਝ ਇੰਨਾ। ਹਾਂ ਹਾਂ, ਇਹ ਤਾਂ ਰੰਗ ਤੂੰ ਬਹੁਤ ਸੋਹਣਾ ਲਿਆਇਆ, ਤੈਨੂੰ ਕਿੱਥੋਂ ਪਸੰਦ ਆਇਆ ਇੰਨਾ ਸੋਹਣਾ ਰੰਗ?
ਇਹ ਅਸੀਂ ਸਾਰਿਆਂ ਨੇ ਰਲ ਮਿਲ ਕੇ ਪਸੰਦ ਕੀਤਾ। ਲਓ ਜੀ, ਹੁਣ ਆਪਾਂ ਅਗਲੀ ਭੂਆ ਤੋਂ ਸੂਟ ਦਿਖਾਉਣੇ ਆ।
ਇਹ ਤਾਂ ਰੰਗ ਹੀ ਬੜਾ ਸੋਹਣਾ ਹੈ। ਲੈ ਲੈ, ਆ ਇਹ ਉਦੋਂ ਵੀ ਸੋਹਣਾ।
ਇਹ ਦੇਖੋ, ਇਹ ਤੇਰੀ ਫੇਵਰੇਟ ਕੁੜੀ।
ਇਹ ਮੇਰੀ ਫੇਵਰੇਟ ਨਹੀਂ, ਇਹ ਦੋ ਮੈਂ ਤਾਂ ਦੋਵੇਂ ਫੇਵਰੇਟ ਹੈ।
ਹਾਂ,
ਜਿਹੜੇ ਇਹਦੇ ਨਾਲ ਬਾਹਲੀਆਂ ਗੱਲਾਂ ਗੁੱਲਾਂ ਵਾਹਵਾ ਕਰ ਲਈਦੀਆਂ ਨੇ। ਆਹ ਤਾਂ ਉਦੋਂ ਵੀ ਸੋਹਣਾ।
ਇਹ ਦੂ ਇਹ ਇਹ ਛੋਟੀ ਭੂਆ ਦਾ।
ਅੱਛਾ, ਇਹ ਛੋਟੀ ਭੂਆ ਦਾ। ਇਹ ਤਾਂ ਹਰਮਨ ਰੰਗ ਹੀ ਬੜੇ ਸੋਹਣੇ ਆ।
ਹਾਂ, ਤਾਂ ਹੀ ਮੈਂ ਕਿਹਾ ਸੋਹਣਾ
ਕਿਹਨੇ ਪਸੰਦ ਕੀਤੇ ਮੈਨੂੰ ਹੁਣ ਦੱਸ ਪਹਿਲਾਂ।
ਆਹ ਤਾਂ ਬੜਾ ਸੋਹਣਾ ਨਾ ਉੱਤੇ ਆ ਚੀਜ਼ ਜਿਹੜੀ।
ਹੈ।
ਇਹ ਹੈਂਡ ਵਰਕ ਆ ਸਾਰਾ।
ਆ ਵੇ ਤੂੰ
ਅੱਛਾ।
ਇਹ ਰਲ ਮਿਲ ਕੇ ਪਸੰਦ ਕੀਤਾ ਬੇਬੇ।
ਹਰਮਨ, ਤੂੰ ਮੈਨੂੰ ਦੱਸ ਪਸੰਦ ਕਿਹਨੇ ਕੀਤੇ ਐਡੇ ਰੰਗ?
ਇਹ ਫੋਰ,
ਮੈਂ ਪਸੰਦ ਕੀਤਾ ਬੇਬੇ।
ਐਡੇ ਸੋਹਣੇ ਰੰਗ ਕਿੱਡੇ ਸੋਹਣੇ ਪਸੰਦ ਕੀਤੇ ਆ।
ਸੋਹਣੀ ਪਸੰਦ ਕੀਤੀ ਆ।
ਹਾਂ
ਇਹ ਚਾਰ ਚੁਫੇਰੇ ਸਾਰਾ ਦੁਪੱਟਾ ਪੂਰਾ ਹੈਂਡ ਵਰਕ ਦਾ ਹੈ।
ਹਾਂ ਆਹ, ਲੈ ਉਹਦੀ ਨਾਲ ਦੀ ਪੱਗ ਉਹਦੇ ਵੀ।
ਆ ਨਾਲ ਫੁੱਫੜ ਦੀ ਪੱਗ।
ਆਹ ਤਾਂ ਤੂੰ ਨਿਸ਼ਾ ਹੀ ਕਰ ਦਿੱਤੇ, ਦਿਲ ਹੀ ਖੁਸ਼ ਕਰ ਦਿੱਤਾ ਤੇ ਰੰਗ ਹੀ ਬੜਾ ਸੋਹਣਾ।
ਲਓ, ਆ ਸੂਟ ਹਨਾ, ਚੱਲ ਸਿੰਪਲ ਜਿਹਾ ਹੀ, ਸਿੰਪਲ ਜਿਹਾ ਸੋਹਣਾ ਹੈ।
ਨਹੀਂ, ਸੋਹਣੇ ਆ, ਹਾਂ, ਸੋਹਣੇ ਆ।
ਚਲੋ ਠੀਕ ਹੈ, ਲਓ ਜੀ।
ਚੱਲ ਜਿਉਂਦੇ ਰਹੋ ਪੁੱਤ, ਜਿੰਦੇ ਰਹੋ ਉਹ ਲੈਂਦੀਆਂ ਰਹਿਣ।
ਲੱਗੇ ਸੂਟ ਬੇਬੇ?
ਸੂਟ ਧੀਆਂ ਨੂੰ ਦਿੰਦਾ ਨਾ ਭਰਾ ਭਰਜਾਈ ਤੇ ਰੱਬ ਜ਼ਿਆਦੇ ਦਿੰਦਾ।
ਹਾਂ ਹਾਂ, ਇਹ ਤਾਂ
ਧੀਆਂ ਨੂੰ ਤੇ ਮਾੜਾ ਨਹੀਂ, ਜ਼ਿਆਦਾ ਹੀ ਦਿੰਦਾ ਗੁਰੂ। ਆਪਾਂ ਕੰਨਿਆਂ ਨੂੰ ਦਿੰਦੇ ਨਾ ਸੂਟ ਤੇ ਬਹੁਤ ਜ਼ਿਆਦਾ ਨਿਸ਼ਾ ਹੋ ਜਾਂਦੀ। ਲੋਕ ਵੀ ਆਖਦੇ ਦਿੰਦੇ ਭਰਾ ਭਰਜਾਈ ਸੂਟ ਲੈ ਕੇ ਆਏ ਆ, ਚੀਮ ਹੀ ਨਹੀਂ ਦਿੰਦੇ ਆ। ਤੇ ਸੋਹਣੇ ਬਾਹਲੇ, ਰੰਗ ਹੀ ਬਾਹਲੇ।
ਨਾਲੇ ਬੇਬੇ ਬੰਦਾ ਬਹਾਨੇ ਨਾ ਮਿਲਦਾ ਮਿਲਦਾ ਵਰਤਦਾ ਰਹਿੰਦਾ।
ਬਹਾਨੇ ਨਾਲ ਮਿਲ ਮੁਲੇ ਆਉਂਦਾ ਨਾਲ ਹੀ ਹਾਂ ਮਿਲਦਾ ਵਾ।
ਤੇ ਤੁਹਾਨੂੰ ਤੁਹਾਨੂੰ ਕਿਹੜਾ ਸੂਟ ਸੋਹਣਾ ਲੱਗਾ?
ਮੈਂ ਤਾਂ ਦੋ- ਦੋਵੇਂ ਬਾਹਲੇ ਸੋਹਣੇ ਲੱਗ।
ਫਰੋ ਸਭ ਤੋਂ ਜ਼ਿਆਦਾ ਸੋਹਣਾ ਕਿਹੜਾ ਆ ਕਿ ਫਰੋਜੀ ਕਿ ਆ ਆ?
ਆਹ ਦੂਜਾ ਦੇ ਆ, ਹਾਂ, ਇਹ ਰੰਗ
ਤੁਹਾਨੂੰ ਕਿਹੜਾ ਸੋਹਣਾ ਲੱਗਾ ਕਮੈਂਟ ਕਰਕੇ ਦੱਸਿਓ। ਵਲੌਗ ਕਿੱਦਾਂ ਲੱਗਾ ਉਹ ਵੀ ਕਮੈਂਟ ਕਰਕੇ ਦੱਸਿਓ।
ਆਹ ਵੇਖ।
ਸੋ ਮਿਲਦੇ ਹਾਂ ਅਗਲੇ ਵਲੌਗ ਵਿੱਚ। ਸਤਿ ਸ਼੍ਰੀ ਅਕਾਲ ਜੀ, ਬਾਏ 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 ਕਰ ਦੋ।
ਰੰਗ ਬਹੁਤ ਸੋਹਣੇ, ਬਾਏ ਬਾਏ। ਰੰਗ ਹੀ ਬਹੁਤ ਸੋਹਣੇ ਆ। ਮੇਰਾ ਤਾਂ ਮਨ ਹੀ ਖੁਸ਼ ਹੋ ਗਿਆ ਸੂਟ ਵੇਖ ਕੇ।